Opening ਕਰ ਵੀ ਲਈ ਪੱਪੇ, ਤੈਨੂੰ ਸੱਦਿਆ ਹੀ ਨਹੀਂ, ਨਾ ਹਰਲੀਨ ਨੂੰ ਸੱਦਿਆ ਸੱਦਿਆ ਹੀ ਨਹੀਂ।
ਕੁਛ ਨਹੀਂ ਹੁੰਦਾ, ਮੈਨੂੰ ਗੱਡੀ ਚਲਾਉਣੀ ਆਉਂਦੀ, ਅਸੀਂ ਆਪੇ ਚੱਲ ਜਾਂਗੇ।
ਆਉਂਦਾ ਤੈਨੂੰ ਗੱਡੀ ਚਲਾਉਣਾ, ਕੌਣ ਚਲਾ ਕੇ ਜਾਊ?
ਜੋ ਵੀ ਗੱਡੀ ਚਲਾਊਗਾ, ਅਸੀਂ ਦੋਵੇਂ ਜਾਵਾਂਗੇ ਨਾਲ।
ਦੂ ਲੈ ਕੇ ਗਈ ਨਾਲ।
ਤੇ ਮੇਰਾ ਮਨ, ਮੈਂ ਬਿਮਾਰ ਸੀਗੀ, ਤਾਈਓ ਤਾਂ ਮੈਂ ਇੱਥੇ।
ਆ ਗੱਲ ਸਚਾਈ ਨਿਕਲ ਗਈ, ਮੇਰਾ ਮਨ ਨਹੀਂ ਸੀ ਆ ਜੀ। ਓਪਨਿੰਗ ਆ ਤੇ ਉਹਨਾਂ ਨੇ ਕਰਤੀ, ਆਪਾਂ ਲੇਟ ਆ। ਟੱਬਰ ਹੀ ਮੋਟੇ ਨੂੰ ਮੁਬਾਰਕਾਂ। ਮੋਟਾ ਤਾਂ ਲੱਗਦਾ ਨਹੀਂ ਇੱਥੇ ਕਿਤੇ ਹੈਗਾ ਆਪਾਂ ਨੂੰ। ਲੱਗ ਰਿਹਾ ਆਰਡਰ ਆਰਡਰ ਨਾ?
ਜੀ ਜੀ ਹਾਂਜੀ ਸਰ।
ਆਰਡਰ ਆਰਡਰ ਲੱਗ ਰਿਹਾ ਹੈ?
ਮੁਬਾਰਕਾਂ ਜੀ।
ਤੁਹਾਨੂੰ ਬਹੁਤ ਮੁਬਾਰਕਾਂ। ਅੱਗੇ ਤਾਂ ਕਿਤੇ ਇਹ ਪੀਂਦੀ ਰਹੀ ਤੂੰ, ਇਹ ਪੀਂਦੀ ਰਹੀ ਕਿਤੇ।
ਨਹੀਂ ਪੀਂਦੀ ਰਹੀ ਤੇ ਜੇ ਹੁਣ ਮੈਂ ਹੀ ਕੈਫੇ ਤੇ ਤੇ ਪੀਣਾ ਨਹੀਂਗਾ।
ਐ ਕੈਫੇ ਕਿੰਨੇ ਸਿਖਾਇਆ ਤੈਨੂੰ?
ਕਿਉਂ ਮੇਰੇ ਮੂੰਹ ਨੇ?
ਓ ਵਾਓ, ਆਦੇ ਮੋਟੇ ਭਰਾ ਦੇ ਅੱਜ।
ਜਿਵੇਂ ਦੇ ਮਰਜ਼ੀ ਆ। ਚਾਹ ਸਾਡੇ ਬੁਜ਼ੁਰਗ ਬਹੁਤ ਕਰਦੇ ਸਾਡੇ ਨਾਲ, ਫਿਰ ਵੀ ਸਾਡੀ ਨਹੀਂ ਉਹਨਾਂ ਦੇ ਤਾਂ।
ਲੈ ਉਹਦੀ ਸ਼ਰਟ ਨਾਲ ਮੈਚ ਕਰਦਾ ਅੱਜ। ਜੁਬੀ ਦੀ ਸ਼ਰਟ ਨਾਲ ਮੈਚ ਕਰਦੇ। ਕਾਕਾ ਲੈ ਗਿਆ ਈ ਸਾਰੀਆਂ ਹੀ ਆ ਚੱਕ ਇੱਕ ਇੱਕ ਜੀ ਇੱਕ ਜੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਓਪਨਿੰਗ ਕਰ ਵੀ ਲਈ ਪੱਪੇ, ਤੈਨੂੰ ਸੱਦਿਆ ਹੀ ਨਹੀਂ, ਨਾ ਹਰਲੀਨ ਨੂੰ ਸੱਦਿਆ। ਸੋ ਸੈਡ, ਸੱਦਿਆ ਹੀ ਨਹੀਂ ਤੁਹਾਨੂੰ। ਮੈਨੂੰ ਤਾਂ ਫੋਨ ਆ ਗਿਆ ਵੇ। ਆ ਕੀ ਬਣਾਇਆ ਸਿਰ ਤੇ ਤੁਸੀਂ? ਵਿਖਾਈਆਂ ਇਹਨੂੰ।
ਨਾ।
ਮੋਟੀ ਬੱਬੀ ਓਪਨਿੰਗ ਤੇ ਸੱਦਿਆ ਹੀ ਨਹੀਂ।
ਕੁਛ ਨਹੀਂ ਹੁੰਦਾ, ਮੈਨੂੰ ਗੱਡੀ ਚਲਾਉਣੀ ਆਉਂਦੀ, ਅਸੀਂ ਆਪੇ ਚੱਲ ਜਾਂਗੇ।
ਆਉਂਦਾ ਤੈਨੂੰ ਗੱਡੀ ਚਲਾਉਣਾ, ਕੌਣ ਚਲਾ ਕੇ ਜਾਊ?
ਜੋ ਵੀ ਗੱਡੀ ਚਲਾਊਗਾ, ਅਸੀਂ ਦੋਵੇਂ ਜਾਵਾਂਗੇ ਨਾਲ।
ਦੂਜੀ ਕਿਹੜੀ?
ਹਰਲੀਨ ਤੇ ਮੈਂ।
ਤੂੰ ਜਾਏਂਗੀ?
ਤੇ ਜੂਹੀ।
ਜਾਣਾ ਕਿੱਥੇ ਤੁਸੀਂ?
ਮੋਗੇ, ਜਿਹੜੀ ਓਪਨਿੰਗ ਕੀਤੀ ਆਪਾਂ।
ਕਿਸ ਚੀਜ਼ ਦੀ?
ਕੈਫੇ ਦੀ ਓਪਨਿੰਗ ਨਹੀਂ ਕੀਤੀ?
ਨਾ ਕੀ?
ਅਰਬਨ ਠੇਕਾ।
ਤੈਨੂੰ ਤਾਂ ਨਾਮ ਨਹੀਂ ਪਤਾ ਸੀ।
ਪਤਾ ਸੀਗਾ।
ਕਿਸੇ ਨੇ ਨਹੀਂ ਲੈ ਕੇ ਜਾਣਾ ਤੈਨੂੰ, ਘਰੇ ਹੀ ਰਹਿਣਾ ਪੈਣਾ ਵਾ।
ਮੈਂ ਜਾਊਂਗੀ, ਕੀ ਕਰ ਲੋਗੇ? ਵਾਹ।
ਲੈ ਕੇ ਕੋਈ ਗਿਆ ਲਿਆਉਣਾ, ਮੰਮੀ ਵੀ ਤੇਰੀ ਤੈਨੂੰ ਨਹੀਂ ਲੈ ਕੇ ਗਈ ਨਾਲ।
ਤੇ ਮੇਰਾ ਮਨ, ਮੈਂ ਬਿਮਾਰ ਸੀਗੀ, ਤਾਈਓ ਤਾਂ ਮੈਂ ਇੱਥੇ।
ਆ ਗੱਲ ਸਚਾਈ ਨਿਕਲ ਗਈ, ਮੇਰਾ ਮਨ ਨਹੀਂ ਸੀ ਆਵੇ।
ਦੇਖੋ ਬੱਚਿਓ, ਪਾਰਟੀ ਅਸੀਂ ਕਿੱਥੇ ਜਾ ਰਹੇ ਹਾਂ?
ਆਪਾਂ ਆਪਣੀ ਓਪਨਿੰਗ ਤੇ ਜਾ ਰਹੇ ਹਾਂ, ਜਿਹੜੀ ਆਪਾਂ ਓਪਨਿੰਗ ਕੈਫੇ ਦੀ ਓਪਨਿੰਗ
ਹਨਾ ਅਰਬਨ ਠੇਕੇ ਤੇ।
ਠੇਕੇ ਤੇ।
ਏਕਮ ਨੂਰ ਭੱਜ ਕੇ ਆ ਜਾਓ, ਬਾਕੀ ਹੋਰ ਕੋਈ ਨਹੀਂ ਆਇਆ। ਅਸੀਂ ਸਾਰੇ ਤਿਆਰ ਹੋ ਕੇ ਬੈਠ ਗਏ ਆ ਚਾਰ ਜਣੇ, ਬਾਕੀਆਂ ਦੀ ਵੇਟ ਕਰ ਰਹੇ ਆ। ਉਹ ਬਸ ਸੰਭਾਲ ਸੰਭੂਲ ਕੇ।
ਗੁਬਾਰੇ ਫੁੱਲਣ ਲੱਗ ਪਏ, ਠੀਕ ਆ। ਅਰੋਰਾ ਡੈਕੋਰੇਸ਼ਨ ਵਾਲਿਆਂ ਨੂੰ ਬੇਨਤੀ ਆ ਵੀ ਭਾਈ ਟਾਈਮ ਨਾਲ ਲਾ ਦਿਓ, ਅਸੀਂ ਓਪਨਿੰਗ ਕਰਨੀ ਆ, ਠੀਕ ਆ। ਛੇਤੀ ਤੁਸੀਂ ਨਿਬੇੜ ਦੋਗੇ ਉਨੀ ਛੇਤੀ ਸਾਡਾ ਅੱਜ ਓਪਨ ਹੋ ਜਾਊਗਾ, ਸਾਡੀ ਓਪਨਿੰਗ ਸਟਾਰਟ ਹੋ ਜਾਊਗੀ, ਠੀਕ ਆ।
ਬੱਲ ਨਿਬੇੜ ਦਿਓ, ਨਿਬੇੜ ਦਿਓ, ਅੱਧੇ ਘੰਟੇ ਤੱਕ ਓਪਨ ਹੈ। ਠੀਕ ਹੈ ਜੀ ਸ਼ਿੰਦਾ ਵੀਰ ਜੀ, ਸ਼ੈਫ ਸਾਹਿਬ ਡਨ ਹੈ, ਅੱਧੇ ਘੰਟੇ ਤੱਕ ਗਾਹਕ ਆਉਣ ਵਾਧੂ ਬਾਈ। ਜਿਹੜਾ ਵੀ ਅੱਜ ਮੋਗੇ ਆਵੇ ਆਊਟਲੈਟ ਦੇ ਵਿੱਚ ਬਈ, ਇੱਥੇ ਜ਼ਰੂਰ ਹੋ ਕੇ ਜਾਇਓ ਓਪਨ।
ਪਰ ਗੱਲ ਕੀ ਆ ਜੀ, ਓਪਨਿੰਗ ਤੇ ਉਹਨਾਂ ਨੇ ਕਰਤੀ ਆਪਾਂ ਲੇਟ ਤੇ ਆਪਾਂ ਜਾ ਰਹੇ ਆ ਜੀ। ਮੈਂ ਜੁਵੀ ਐ ਲੈ ਰਾਜਾ ਐਨਕ ਗੈਂਗ। ਹਾਂਜੀ, ਐਨਕ ਗੈਂਗ, ਸਤਿ ਸ੍ਰੀ ਅਕਾਲ ਜੀ। ਪੰਜ ਸੱਤ ਹੋਰ ਲੈਣੀਆਂ ਅੱਜ। ਹਾਂਜੀ।
ਆਪਦਾ ਟੱਬਰ ਹੀ ਮੋਟੇ ਨੂੰ ਮੁਬਾਰਕਾਂ। ਮੋਟਾ ਤਾਂ ਲੱਗਦਾ ਨਹੀਂ ਇੱਥੇ ਕਿਤੇ ਹੈਗਾ ਆਪਾਂ ਨੂੰ। ਆਪਦਾ ਟੱਬਰ ਹੀ ਮੋਟੇ ਨੂੰ ਮੁਬਾਰਕ। ਲੱਗ ਰਿਹਾ ਆਰਡਰ ਉਡਰ ਨਾ?
ਜੀ ਜੀ ਹਾਂਜੀ ਸਰ।
ਆਰਡਰ ਉਡਰ ਲੱਗ ਰਿਹਾ ਹੈ?
ਮੁਬਾਰਕਾਂ ਜੀ।
ਤੁਹਾਨੂੰ ਬਹੁਤ ਮੁਬਾਰਕਾਂ। ਛਿੰਦਿਆ ਕਿਵੇਂ ਆ ਤੂੰ? ਮੈਂ ਬਾਹਰ ਫਿਰਦਾ, ਤੈਨੂੰ ਅੰਦਰ ਲੱਭਦੇ ਫਿਰਦੇ।
ਬੜਾ ਪ੍ਰਮੋਸ਼ਨ ਕਰਦੇ ਸੀਗੇ।
ਉਹ ਵੈਰੀ ਗੁੱਡ। ਅੱਛਾ, ਇਹਨਾਂ ਸਾਰਿਆਂ ਨੇ ਭਾਈ ਅੱਜ ਅਰਬਨ ਦਿਖਾਓ, ਸ਼ੋ ਮੀ। ਆਵੇ ਅਰਬਨ ਠੇਕਾ, ਵਾਹ ਜੀ ਵਾਹ।
ਰੱਬ ਵੇਂਦਾ ਮੈਂ ਸ਼ਰਟ ਪਾਈ।
ਚਲੋ ਚਲੋ, ਤੂੰ ਕਿਉਂ ਕਰੀ ਜਾਣਾ ਆਰਡਰ ਖਰਾਬ ਕਰਨਾ ਉਹਨਾਂ ਦਾ? ਇਹਨਾਂ ਦਾ ਨਹੀਂ ਕਿਸੇ ਦਾ ਏ।
ਆਪਣਾ ਤੇ ਮੋਟੇ ਦਾ ਵਾ, ਆਪਣੇ ਘਰ ਦਾ ਆਰਡਰ ਆਇਆ ਤਾਂ।
ਅੱਛਾ
ਆਇਆ ਭਾਬੀ।
ਆ ਪੈਣ ਕਾ ਕਿੱਥੋਂ ਲਈਆਂ ਵਾ, ਮਾੜਾ ਦੱਸ।
ਸਾਨੇ ਕਲਾਸ
ਕਿਹੜੀ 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 ਕੰਪਨੀ ਹੈ ਉਹ ਹਾਂਜੀ।
ਇਹ? ਵਰਸਾਚੇ ਉਹ ਪੁਲਿਸ, ਉਹਦਾ ਨਹੀਂ ਇਹਨੂੰ ਪਤਾ।
ਉਹਦਾ ਨਹੀਂ ਪਤਾ, ਆ ਦੋਵਾਂ ਦਾ ਪਤਾ ਬਸ।
ਉਹ ਸਨੋਵਰ ਦੀਆਂ, ਸਨੋਵਰ ਹੀ ਜਾਣੇ।
ਸਨੋਵਰ ਨੂੰ ਪਤਾ ਉਹ ਜਿਹੜੀਆਂ ਭਾਈ ਦੇ ਲਾਈਆਂ। ਇਹ ਪੀਂਦੀ ਰਹੀ ਤੂੰ, ਇਹ ਪੀਂਦੀ ਰਹੀ ਕਿਤੇ?
ਨਹੀਂ ਪੀਂਦੀ ਰਹੀ ਤੇ ਜੇ ਹੁਣ ਮੈਂ ਹੀ ਕੈਫੇ ਤੇ ਤੇ ਪੀਣਾ ਨਹੀਂਗਾ।
ਹੈ ਕੈਫੇ ਕਿੰਨੇ ਸਿਖਾਇਆ ਤੈਨੂੰ?
ਕਿਉਂ ਮੇਰੇ ਮੂੰਹ ਨੇ
ਓ ਵਾਓ, ਆਦੇ ਮੋਟੇ ਭਰਾ ਦੇ ਅੱਜ ਵੀਰਾ ਹੋ ਗਿਆ ਉਹ।
ਸਾਡਾ ਵੀਰਾ, ਸਾਡਾ ਵੀਰਾ ਹੀ ਆ। ਸਾਡੇ ਲਈ ਤਾਂ ਵੀਰਾ ਹੀ ਆ, ਤੁਸੀਂ ਭਾਵੇਂ ਜਿਵੇਂ ਦੇ ਮਰਜ਼ੀ ਆ। ਚਾਹ ਸਾਡੇ ਗੁਰਦੁਆਰਾ ਬਹੁਤ ਕਰਦੇ ਸਾਡੇ ਨਾਲ, ਫਿਰ ਵੀ ਸਾਡੇ ਵੀਰੇ ਹੀ ਆ। ਉਹਨਾਂ ਦੇ ਤਾਂ
ਆਹ ਦੇ ਲੋ, ਮੈਂ ਕਰਤਾ ਤਿਆਰ ਹੁੰਦਾ, ਠੀਕ ਆ। ਘੈਂਟ ਬਣਾਇਆ ਫੂਡ ਮੈਂ। ਬਹੁਤ ਬਹੁਤ ਬਹੁਤ। ਉਹਨਾਂ ਤੇਰਾ ਪਤਾ ਨਹੀਂ ਲੱਗਦਾ ਵੇਂਦਾ ਕਿਹਨੂੰ ਇੱਧਰ ਨੂੰ ਤੇ ਕਿੱਧਰ ਨੂੰ। ਆਹ ਦੱਸੋ ਬਈ ਟਰਾਈ ਕਰਕੇ ਆਪਣੇ ਹੱਥ ਦਾ, ਇਹ ਹੁਣ ਮੈਂ ਬਣਾਇਆ।
ਉਹ ਯੁਵਰਾਜ ਨੂੰ ਬੁਲਾ ਦੇ। ਲੈ ਉਹਦੀ ਸ਼ਰਟ ਨਾਲ ਮੈਚ ਕਰਦਾ ਅੱਜ। ਜੁਵੀ ਦੀ ਸ਼ਰਟ ਨਾਲ ਮੈਚ ਕਰਦੇ ਸ਼ੇਕ।
ਬਸ ਬਸ।
ਆ ਚੱਕ ਕਿਉਂ ਕੋਈ ਸਾਹਿਬ ਆਪ ਹੋਏ ਮੂਰੇ ਨਹੀਂ। ਲਓ ਜੀ, ਦੂਜਾ ਮੌਕਾ ਫਿਰ ਦਿੱਤਾ ਗਿਆ ਕੋਚ ਸਾਹਿਬ ਨੂੰ। ਸਿੱਧੀ ਆ ਜਾਊਗੀ ਲੱਗਦਾ, ਉਮੀਦਾਂ ਕਾਇਮ ਨੇ, ਪਰ ਨਹੀਂ।
ਕਾਕੇ ਕਾਕਾ ਲੈ ਗਏ ਈ ਸਾਰੀਆਂ ਹੀ। ਕਾਕਾ ਜੀ ਜੇਤੂ ਆ ਗਈਆਂ ਈ। ਆ ਚੱਕ ਇੱਕ ਇੱਕ ਜੀ, ਇੱਕ ਜੀ ਸਾਰੀਆਂ। ਕਿਉਂ ਆ ਗੱਡੂਆਂ ਨੀ ਤਰਲੇ ਮਾਰਦੇ ਓਏ। ਪ੍ਰਭ, ਤੈਨੂੰ ਸਾਰੇ ਆਲਸੀ ਆਲਸੀ ਕਹਿੰਦੇ, ਅੱਜ ਵਿਖਾ ਦੇ ਫਿਰ। ਦੋ ਸੌ ਸਟੈਪ ਕਰਦੇ ਪੂਰਾ ਇੱਕ ਮਿੰਟ 'ਚ।
ਕਰਾ ਦੀ ਬੇਇੱਜ਼ਤੀ। ਲਿਆ ਹੋਰ ਫੜ। ਓਏ ਐਨਕ ਫੜ, ਆ ਫੜ ਐਨਕ ਫੜੀ। ਇਹਨੇ ਸਾਡੀ ਸਿੱਧੂ ਕਰਾਤੀ ਆ। ਪੀੜੀਆਂ ਵਾਲਾ ਤਾਂ ਸਿਰਾ ਲਵਾਤਾ ਜਮਾ। ਮਾਤਾ ਜੀ, ਤੁਸੀਂ ਸਲਾਹ ਦਿੱਤੀ ਸੀ ਕਿ ਪੀੜੀਆਂ ਵਾਲੀ? ਸੱਚੀ ਦੱਸੀ।
ਸਲਾਹ ਦੇਣੀ ਪੈਂਦੀ ਆ, ਕੀ ਕਰੀਏ ਫਿਰ।
ਹੈਂ? ਨਹੀਂ ਨਹੀਂ, ਬਹੁਤ ਵਧੀਆ, ਬਹੁਤ ਨਾ ਵਧੀਆ ਬੈਠੇ ਜੇ। ਆ ਵੇਖੀ
ਏਕਮ, ਤੂੰ ਪੀਣਾ ਮਾਝਾ? ਚਲ ਮੈਂ ਤੱਕ ਪੀ, ਮੈਂ ਪੀ ਲੈਣੀ।
ਆ, ਮੈਂ ਆਪਦੇ ਹੱਥੀ ਪਿਆਰੇ ਜਵਾਕਾਂ ਲਈ ਡਿਸ਼ ਤਿਆਰ ਕਰਕੇ ਲਿਆਇਆ। ਵੇਖ ਕੇ ਦੱਸੋ ਕਿੱਡੀ ਸੋਹਣੀ ਆ।
ਖੁਦ ਤਾਂ ਬਣਾਈ ਨਹੀਂ ਹੋਣੀ।
ਸੌਂਹ ਲੱਗੇ ਮੈਨੂੰ ਆ ਮਛਲੀ ਦੀ ਹੁਣੇ ਬੁਰਕ ਜਿਹੜੀ ਆ ਇਹਦੇ ਵਿੱਚ ਆਹ ਵਾਲੀ ਮਛਲੀ ਆ। ਆ ਲੈ, ਆ ਖਾਓ, ਇੱਕ ਰਾ ਪੀਜ਼ਾ ਵੀ ਆਉਂਦਾ ਵਾ। ਲਿਆਓ ਮੇਰਾ ਹਿੱਸਾ। ਆਏ ਹੋਇਆ ਗਰਮ ਆ। ਲਿਆਓ ਮੇਰਾ। ਅਬ ਬੇਇੱਜ਼ਤੀ ਨਾ ਕਰਾ ਦੀ ਹੁਣ। ਸਕੋਰ ਵੇਖ ਲਾ ਆਪਣੇ। ਚੱਲ ਚੱਲ। ਆ ਆ ਗਈ ਆ, ਕਰਾ ਦੀ। ਕਿੰਨੇ ਹੋ ਗਏ ਆ? ਮੈਂ ਚੱਲਾਂ ਵਾਰੀ ਅਗਲੀ ਚੱਲ ਮੈਂ ਚੱਲ। ਹੈਂ, ਅਰਬਨ ਠੇਕਾ ਓਪਨ। ਉਹ ਇੱਥੇ ਲਾਊਡ ਨਹੀਂ ਨਾ ਕਰਦੇ ਸੀ, ਤਾਂ ਕਰਕੇ ਮੈਂ ਬਾਹਰਲੇ ਬੰਨੇ ਸੜਕ ਤੇ ਚਲਾ ਦਾਂ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।